ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਾਂ ਦੇ ਭਰਾਵਾਂ ਨੂੰ। ਕੀ ਹਾਲ ਚਾਲ ਹੈ ਵੀਰੇ? ਠੀਕ ਠਾਕ ਸਾਰੇ ਭਰਾ? ਹੋਰ ਪਰਿਵਾਰ, ਬਾਲ ਬੱਚੇ ਸਾਰਿਆਂ ਦੇ ਰਾਜੀ ਖੁਸ਼ੀ ਆ? ਜਾਨਵਰ ਪੰਛੀ ਠੀਕ ਆ ਬਾਈ ਸਾਰਿਆਂ ਦੇ? ਤੇ ਆਹ ਦੇਖੋ ਬਾਈ, ਆਹ ਚੱਕ ਲਏ ਬੱਚੇ ਆਪਾਂ ਅੱਜ। ਇਹਨਾਂ ਚ ਇੱਕ ਆਹ ਪਹਿਲਾਂ ਦਾ ਚੱਕਿਆ ਵਾ, ਆਹ ਜਿਹੜਾ ਉਰਲੇ ਪਾਸੇ ਬੈਠਾ ਡੱਬਾ ਚਿੱਟੇ ਸਿਰ ਵਾਲਾ, ਤੇ ਬਾਕੀ ਸਾਰੇ ਬੱਚੇ ਅੱਜ ਚੱਕਿਆ ਬਾਈ ਆਪਾਂ। ਬਸ ਏਡੇ ਏਡੇ ਬੱਚੇ ਚੱਕ ਲਿਆ ਕਰੋ ਵੀਰੇ, ਫਿਰ ਹੱਥਾਂ ਨਾਲ ਪਾਲ ਲਿਆ ਕਰੋ, ਛੋਲੇ ਦੇ ਲਿਆ ਕਰੋ, ਸਿਆਰਾ ਲੱਕ ਦੇ ਲਿਆ, ਜੋ ਤੁਹਾਡੀ ਇੱਛਾ ਹੈ ਨਾ, ਜਿਹਦੇ ਨਾਲ ਤੁਹਾਨੂੰ ਵਧੀਆ ਲੱਗਦਾ ਵੀ ਵਧੀਆ ਪਲਦੇ ਬੱਚੇ, ਉਹ ਚੀਜ਼ ਦੇ ਲਿਆ ਕਰੋ ਬਈ। ਤੇ ਆਹ ਦੇਖ ਲਓ, ਪੂਰੇ ਵਧੀਆ ਤੰਦਰੁਸਤ ਆ ਬੱਚੇ, ਇਹਨਾਂ ਨੂੰ ਛੋਲੇ ਦੇ ਕੇ ਬਿਠਾਏ ਵੇ ਆ, ਪੱਚੀ ਤੋਂ ਤੀਹ ਦਾਣੇ ਬਸ। ਸਵੇਰੇ ਦੇਣੇ ਆ ਪੰਦਰਾਂ ਪੰਦਰਾਂ ਦਾਣੇ, ਸਵੇਰੇ ਦਸ ਐਮ ਐਲ ਪਾਣੀ ਦੇ ਦੇਣਾ ਨਾਲ, ਇਸ ਵੇਲੇ ਵੀਹ ਐਮ ਐਲ ਪਾਣੀ ਦਿੱਤਾ। ਤੇ ਸਵੇਰੇ ਬਸ ਦੇ ਕੇ ਪੰਦਰਾਂ ਪੰਦਰਾਂ ਛੋਲਿਆਂ ਦੇ ਦਾਣੇ ਤੇ ਜਾਲਾਂ 'ਚ ਪਾ ਦੇਣੇ ਆ। ਬਸ ਹਫ਼ਤਾ ਕੁ ਪਾਵਾਂਗੇ ਜਾਲਾਂ 'ਚ, ਉਦੋਂ ਬਾਅਦ ਛਤਰੀਆਂ 'ਤੇ ਬਹਾ ਦਿਆ ਕਰਾਂਗੇ। ਛਤਰੀਆਂ 'ਤੇ ਹੁਣ ਵੀ ਵੈਸੇ ਬਹਾ ਦਿਆ ਕਰਾਂਗੇ ਟਾਈਮ ਕੱਢ ਕੇ। ਟਾਈਮ ਦੀ ਥੋੜ੍ਹੀ ਸ਼ਾਰਟੇਜ ਆ ਬਾਈ, ਕੰਮ ਕਰਕੇ ਡਿਊਟੀ ਡਾਟੀ ਜਾਂਦੇ ਕਰਕੇ ਹੈ ਨਾ, ਅਤੇ ਬੱਚੇ ਗਜਾਉਣ ਦਾ ਟਾਈਮ ਬਹੁਤ ਘੱਟ ਲੱਗਦਾ। ਵੈਸੇ ਰੱਬ ਆਸਰੇ ਗਈਦੇ ਆ ਬਾਈ ਬੱਚੇ ਆਪਣੇ ਤਾਂ। ਆਹ ਦੇਖੋ, ਐਤਕੀ ਪੂਰੇ ਵਧੀਆ ਕੱਢ ਕੇ ਬੱਚੇ ਸਾਰੇ ਹੀ ਲਾਲ ਚੀਨੇ ਆ, ਇੱਕ ਦੋ ਕੁ ਰੱਤੇ ਆ ਵਿੱਚ। ਆਹ ਜਿਹੜਾ ਇੱਧਰ ਬੈਠਾ ਚੁੰਝਾਂ ਜਿਹਾ ਮਾਰੀ ਜਾਂਦਾ, ਤੇ ਇੱਕ ਇਹਦੇ ਮਗਰ ਬੈਠਾ, ਇਹ ਦੋਨੇ ਰੱਤੇ ਰਹਿ ਜਾਣੇ ਆ। ਬਾਕੀ ਸਾਰੇ ਆਹ ਲਾਲ ਚੀਨੇ ਬਣਨੇ ਪਿਓਰ ਜਮਾਂ। ਇੱਕ ਉਹ ਜਿਹੜਾ ਇੱਟ 'ਤੇ ਬੈਠਾ ਗੂੜੀ ਟੋਪੀ ਵਾਲਾ, ਬਸ ਉਹਦੀ ਟੋਪੀ ਰਹਿ ਜਾਣੀ ਇਕੱਲੀ, ਜਿਹੜਾ ਨਾਲ ਉਹਦੇ ਖੁਰਕੀ ਜਾਂਦਾ ਉਹ ਵੀ ਉਹੋ ਜਿਹਾ ਹੀ ਬਣ ਜਾਣਾ। ਤੇ ਆਹ ਜਿਹੜਾ ਇੱਧਰ ਬੈਠਾ ਰੋੜੇ ਦੇ ਅੱਧੇ 'ਤੇ, ਇਹ ਬਈ ਸ਼ਾਖ ਆ, ਲਾਲ ਚੀਨੇ ਬਣਨਾ ਇਹਨੇ ਵੀ। ਤੇ ਦੱਸਿਓ ਮੇਰਾ ਭਰਾ, ਆਪਣੇ ਆਹ ਬੱਚੇ ਕਿਹੋ ਜਿਹੇ ਲੱਗੇ ਹੈਂ। ਤੇ ਬਾਕੀ ਗੱਲਾਂ ਬਾਤਾਂ ਆਪਾਂ ਕਰਦੇ ਰਹਿੰਦੇ ਹੁੰਦੇ ਹਾਂ। ਕੱਲ੍ਹ ਵੀ ਦੱਸਿਆ ਸੀ ਤੁਹਾਨੂੰ, ਵੀਡੀਓ ਪਾਈ ਸੀ, ਤੇ ਕਈ ਭਰਾਵਾਂ ਦੇ ਕਮੈਂਟ ਆਏ ਆ ਬਾਈ, ਦੱਸੋ ਵੀਰੇ, ਕੋਈ ਗੱਲ ਨਹੀਂ ਹੈ ਨਾ। ਪਾਣੀ ਬਾਰੇ ਦੱਸਾਂਗੇ ਬਾਈ, ਕੋਈ ਚੱਕਰ ਨਹੀਂ, ਪੂਰਾ ਦੱਸਾਂਗੇ ਐਨ ਜਿੰਨਾ ਆਪਾਂ ਨੂੰ ਪਤਾ। ਤੇ ਨੋਟ ਕਰ ਲਿਓ ਮੇਰਾ ਵੀਰ, ਕੱਲੀ ਕੱਲੀ ਗੱਲ ਦੱਸ ਦਿਆਂਗੇ, ਕਿਹੜੀਆਂ ਕਿਹੜੀਆਂ ਚੀਜ਼ਾਂ ਪਾ ਕੇ ਬਣਾਉਣਾ, ਕਿਵੇਂ ਬਣਾਉਣਾ, ਕਦੋਂ ਲਾਉਣਾ, ਕਿੰਨਾ ਲਾਉਣਾ। ਠੀਕ ਆ ਮੇਰਾ ਵੀਰ। ਬਾਕੀ ਇੱਕ ਭਰਾ ਦਾ ਕਮੈਂਟ ਸੀ ਫੈਂਸੀਆਂ ਬਾਰੇ। ਬਾਈ ਜੀ, ਫੈਂਸੀਆਂ ਦੀ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਇਲਾਜ, ਸੁਣ ਲਓ ਹੁਣੇ, ਦੋ ਤਿੰਨ ਕੁ ਦੇਸੀ ਇਲਾਜ ਆ। ਨੰਬਰ ਇੱਕ ਤਾਂ ਜੇ ਤੁਹਾਨੂੰ ਹੀਰਾ ਕਾਸ਼ੀ ਮਿਲਦੀ ਆ ਤਾਂ ਹੀਰਾ ਕਾਸ਼ੀ ਲਿਆਓ, ਉਹਨੂੰ ਪੀਸ ਲਓ, ਪਾਊਡਰ ਬਣਾ ਲਓ। ਠੀਕ ਹੈ ਜੀ। ਹੀਰਾ ਕਾਸ਼ੀ ਪਾਊਡਰ ਬਣਾ ਕੇ ਮਾੜੀ ਜੀ ਛਿੱਲ ਕੇ ਫੈਂਸੀ ਤੇ ਉੱਥੇ ਸਰ੍ਹੋਂ ਦਾ ਤੇਲ ਮਾੜਾ ਲਾ ਕੇ ਤੇ ਉਹਦੇ ਉੱਤੇ ਲਾ ਦਿਓ। ਤੇ ਅੱਖ ਤੋਂ ਪੈਣ ਤੋਂ ਬਚਾਇਓ ਮੇਰਾ ਵੀਰ, ਅੱਖ 'ਚ ਨਹੀਂ ਪੈਣੀ ਚਾਹੀਦੀ ਗੀ। ਠੀਕ ਆ। ਤੇ ਇੱਕ ਫਿਰ ਹੋਰ ਨਿੰਬੂ ਲੈ ਲਓ, ਇੱਕ ਨਿੰਬੂ ਨਿਚੋੜ ਲਓ, ਵਿੱਚ ਉਹਦੇ ਥੋੜ੍ਹੀ ਜਿਹੀ ਪਾਓ ਪੋਟਾਸ਼ੀਅਮ ਪਰਮੈਂਗਨੇਟ, ਜਿਹੜੀ ਖੂਹਾਂ ਵਾਲੀ ਹੁੰਦੀ ਲਾਲ ਦਵਾਈ, ਉਹ ਪਾ ਲਓ, ਉਹ ਆਪਦੀ ਕਿਰਿਆ ਕਰੂਗਾ ਫਿਰ ਜਦੋਂ, ਕਿਉਂਕਿ ਨਾ ਉਹ ਉਹਦੇ ਵਿੱਚ ਜਾ ਜਦੋਂ ਪਾਉਂਦੇ ਆ ਤਾਂ ਉਹ ਫਟ ਜਾਂਦੀ ਨਿੰਬੂ 'ਚ ਪਾਏ ਤਾਂ ਉਹ ਗਰਮ ਹੋ ਜਾਂਦੇ ਪੂਰੀ। ਸਟੀਲ ਦੀ ਕੌਲੀ 'ਚ ਘੋਲ ਲਿਓ। ਜਦੋਂ ਆਪਣੀ ਕਿਰਿਆ ਕਰਕੇ ਹਟ ਗਈ, ਗਰਮ ਹੋ ਕੇ ਥੱਲੇ ਬਹਿ ਗਈ, ਉਸ ਤੋਂ ਬਾਅਦ ਥੋੜ੍ਹੀ ਜਿਹੀ ਕੋਲਗੇਟ ਪਾ ਲਿਓ। ਕੋਲਗੇਟ ਪਾ ਕੇ ਅਤੇ ਬਸ ਜਿੱਥੇ ਜਿੱਥੇ ਫੋੜੇ ਫਿੰਸੀਆਂ ਉਹਨੂੰ ਛਿੱਲ ਕੇ ਅਤੇ ਉੱਤੇ ਲਾ ਦਿਆ ਕਰੋ। ਇੱਕ ਹੋਰ ਗੱਲ ਦਾ ਧਿਆਨ ਦਿਓ ਮੇਰਾ ਵੀਰ, ਜਦੋਂ ਤੁਸੀਂ ਉੱਤੋਂ ਛਿੱਲਦੇ ਨਾ ਫੋੜਾ ਫੈਂਸੀ ਜਾਂ ਕਿਤੇ ਵੀ ਹੁੰਦਾ, ਤਾਂ ਉਹਦੇ ਵਿੱਚ ਦੇਖਿਓ ਧਿਆਨ ਨਾਲ, ਵਿੱਚ ਚਿੱਟੇ ਚਿੱਟੇ ਕਿੱਲ ਬਣੇ ਹੁੰਦੇ ਆ ਥੱਲੇ ਬਾਈ, ਅਤੇ ਉਹ ਜ਼ਰੂਰ ਕੱਢ ਦਿਆ ਕਰੋ ਘੁੱਟ ਕੇ, ਠੀਕ ਆ। ਉਹ ਜ਼ਰੂਰ ਕੱਢਿਆ ਕਰੋ ਘੁੱਟ ਕੇ, ਕਿਉਂਕਿ ਉਹ ਨਾ ਕੱਢਦੇ, ਨਹੀਂ ਕੱਢੋਗੇ ਤੁਸੀਂ, ਉੱਤੇ ਫੇਰ ਲਾ ਦੋਗੇ, ਉਹਨੇ ਫੇਰ ਥੱਲਿਓਂ ਉਵੇਂ ਫੇਰ ਉਹ ਜ਼ਖਮ ਕਰ ਦੇਣਾ। ਜੇ ਕੀਰਾਂ ਕੱਢ ਤੇ ਉੱਤੇ ਦਵਾਈ ਲਾਉਂਗੇ, ਉਹਦੇ ਵਿੱਚ ਜਿਹੜੀਆਂ ਮੋਰੀਆਂ ਜਿਹੀਆਂ ਹੋ ਜਾਣਗੀਆਂ, ਉਹਦੇ ਵਿੱਚ ਦਵਾਈ ਭਰ ਜੂਗੀ ਉਹ। ਬਸ ਤਿੰਨ ਚਾਰ ਡੰਗ ਲਾਉਣ ਦੀ ਲੋੜ ਆ ਬਾਈ। ਨਾਲ ਉਹਦੇ ਤੁਸੀਂ ਦੇਣਾ ਤਾਂ ਬਾਹਲਾ ਜਾਂਦਾ, ਬੈਟਨੀਸੋਲ ਦੀ ਦੇ ਦਿਓ ਅੱਧੀ ਗੋਲੀ ਅਤੇ ਐਜਿਥਰੋਮਾਈਸਿਨ ਦਾ ਅੱਠਵਾਂ ਹਿੱਸਾ ਦੇ ਦਿਓ। ਬਾਕੀ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਵੀ ਕੋਈ ਵੀ ਦਵਾਈ ਦੇਣੀ ਆ, ਡੋਜ਼ ਉਹਦੀ ਬਣਾ ਕੇ ਦਿਆ ਕਰੋ ਪੰਦਰਾਂ ਤੋਂ ਅਠਾਰਾਂ ਐਮ ਜੀ, ਚਾਹੇ ਉਹ ਗੋਲੀ ਆ, ਚਾਹੇ ਉਹ ਕੈਪਸੂਲ ਆ, ਚਾਹੇ ਉਹ ਸੀਰਪ ਆ, ਕੁਛ ਵੀ ਆ, ਉਹਦੀ ਦੇਖ ਲਓ ਕਿੰਨੀ ਐਮ ਜੀ ਦੀ ਆ, ਉਸ ਹਿਸਾਬ ਨਾਲ ਬਣਾ ਲਓ ਬਾਈ ਐਮ ਜੀ ਉਹਦੀ। ਜੇ ਮੰਨ ਲਓ ਗੋਲੀ ਛੋਟੀ ਆ, ਪਾਵਰ ਵੱਡੀ ਆ ਉਹਦੀ, ਜਿਵੇਂ ਮੰਨ ਲਓ ਹੈ ਨਾ ਪੰਜ ਸੌ ਐਮ ਜੀ ਦੀ ਗੋਲੀ ਛੋਟੀ ਆ ਕੋਈ, ਪਾਵਰ ਵੱਡੀ, ਟੁਕੜੇ ਨਹੀਂ ਹੁੰਦੇ, ਉਹਨੂੰ ਪੀਸ ਲਓ ਸਾਰੀ ਨੂੰ। ਪੀਸ ਕੇ ਅਤੇ ਉਹਦੇ ਵਿੱਚ ਜਿਵੇਂ ਮੰਨ ਲਓ ਮੁਨੱਕੇ ਬਣਾ ਲਓ, ਮਿਲਾ ਲਓ ਵਿੱਚ, ਹੈਂ, ਜਾਂ ਜਿਵੇਂ ਅੰਜੀਰ ਆ, ਇੱਕ ਅੰਜੀਰ ਮਿਲਾ ਲਓ ਅਤੇ ਉਹਦੀਆਂ ਗੋਲੀਆਂ ਬਣਾ ਲਓ ਉਸ ਹਿਸਾਬ ਨਾਲ ਉਨੀਆਂ ਉਨੀ ਡੋਜ਼ ਦੀਆਂ। ਦੇਖ ਲਓ ਜੇ ਪੰਜ ਸੌ ਐਮ ਜੀ ਤਾਂ ਕਿੰਨੇ 'ਚ ਵੰਡੀ ਜਾਊਗੀ, ਹੈ ਨਾ। ਉਨੀਆਂ ਉਨੀਆਂ ਗੋਲੀਆਂ ਬਣਾ ਲਓ ਓਡੀਆਂ ਓਡੀਆਂ ਕੁ, ਅਤੇ ਉਨੇ 'ਚ ਉਹਨੂੰ ਦੇਖ ਲਓ ਵੀ ਪੰਜ ਸੌ ਐਮ ਜੀ ਪੂਰੀ ਹੋ ਗਈ, ਜਿਵੇਂ ਜਿੰਨੀਆਂ ਗੋਲੀਆਂ ਬਣਨਗੀਆਂ, ਅਤੇ ਉਸ ਹਿਸਾਬ ਨਾਲ ਦੇ ਦਿਆ ਕਰੋ ਵੀਰੇ, ਅਤੇ ਵਧੀਆ ਤੰਦਰੁਸਤ ਰਹਿੰਦੇ ਕਬੂਤਰ। ਬਾਕੀ ਕੋਈ ਗੱਲ ਨਹੀਂ ਵੀਰੇ, ਜਿਵੇਂ ਤੁਸੀਂ ਆਪਾਂ ਨੂੰ ਕਿਹਾ, ਆਪਾਂ ਤੁਹਾਡੇ ਬਣਾਵਾਂਗੇ ਵੀਡੀਓ ਤੁਹਾਡੇ ਕਹਿਣ 'ਤੇ, ਕੋਈ ਗੱਲ ਨਹੀਂ। ਅਗਲੇ ਹਫ਼ਤੇ ਪਾਵਾਂਗੇ ਸੰਡੇ, ਜਾਂ ਦੇਖਦੇ ਹਾਂ ਸੈਚਰਡੇ ਪਾ ਦਿਆਂਗੇ, ਸ਼ਨੀਵਾਰ ਜਾਂ ਐਤਵਾਰ, ਜਦੋਂ ਟਾਈਮ ਲੱਗਿਆ ਪਾ ਦਿਆਂਗੇ ਬਾਈ। ਅਤੇ ਸਾਰੇ ਭਰਾ ਬਾਈ ਖੁਸ਼ ਰਿਹਾ ਕਰੋ ਅਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ, ਤਾਂ ਕਿ ਹੋਰ ਭਰਾਵਾਂ ਨੂੰ ਵੀ ਪਤਾ ਲੱਗ ਸਕੇ। ਆਪਾਂ ਤਾਂ ਬਾਈ ਉਹਨਾਂ ਵਾਸਤੇ ਦੱਸਦੇ ਜਿਹੜੇ ਭਰਾਵਾਂ ਨੂੰ ਜਮਾਂ ਨਹੀਂ ਪਤਾ। ਜਿਹੜੇ ਉਸਤਾਦ ਆ ਬਾਈ, ਉਹ ਮੇਰੇ ਬਾਈ ਗੁੱਸਾ ਵੀ ਨਾ ਕਰਿਓ, ਹੈ ਨਾ, ਜਿਵੇਂ ਖਨੀ ਡਾਕਟਰ ਬਣੀ ਜਾਂਦੇ ਆ, ਹੈ ਨਾ। ਅਤੇ ਡਾਕਟਰ ਡਾਕਟਰ ਤਾਂ ਭਰਾ ਕਾਹਦੇ, ਆਪਾਂ ਤੁਹਾਡੇ ਚਰਨਾਂ ਦੀ ਧੂੜ ਆ ਬਾਈ, ਅਤੇ ਕੋਈ ਚੱਕਰ ਨਹੀਂ, ਹੈ ਨਾ। ਬਾਕੀ ਮੇਰਾ ਬਾਈ ਜਿਹਨੂੰ ਨਹੀਂ ਕੋਈ ਚੰਗੀ ਲੱਗਦੀ ਨਾ ਵੀਡੀਓ, ਤੇ ਮੇਰਾ ਭਰਾ ਨਾ ਦੇਖਿਆ ਕਰੋ ਯਾਰ, ਆਪਾਂ ਕਿਹੜਾ ਕੋਈ ਧੱਕੇ ਨਾਲ ਕਹਿੰਦੇ ਆ, ਹੈ ਨਾ, ਵੀ ਦੇਖੋ ਵੀਡੀਓ ਮੇਰੀ।
ਅਤੇ ਆਪਾਂ ਤਾਂ ਜਿੰਨੇ ਭਰਾ ਆਪਾਂ ਨੂੰ ਸਪੋਰਟ ਕਰਦੇ ਆ, ਕਹਿੰਦੇ ਆ, ਆਪਾਂ ਤਾਂ ਉਹਨਾਂ ਦੀ ਬਾਈ ਕਹਿਣ 'ਤੇ, ਉਹਨਾਂ ਦੇ ਫਰਮਾਇਸ਼ 'ਤੇ ਆਪਾਂ ਵੀਡੀਓ ਬਣਾ ਦਿੰਦੇ ਹਾਂ। ਜੇ ਤੁਸੀਂ ਕਹੋਗੇ ਤਾਂ ਆਪਾਂ ਬਾਈ ਬੰਦ ਕਰ ਦਿਆਂਗੇ। ਐਡੀ ਨਹੀਂ ਆਪਾਂ ਨੂੰ ਹੈਗੀ ਵੀ ਆਪਾਂ ਇਹਦੇ ਤੋਂ ਆਪਣਾ ਖਰਚਾ ਚੱਲਦਾ, ਜਾਂ ਪਹਿਲੀ ਤਾਂ ਗੱਲ ਆ ਕੋਈ ਮਤਲਬ ਹੀ ਨਹੀਂ ਇਹਦੇ ਨਾਲ ਆਪਾਂ ਨੂੰ ਖਰਚੇ ਖੁਰਚੇ ਵਾਲਾ ਤਾਂ ਕੋਈ ਹੈ ਨਹੀਂ ਗਾ ਵੀ ਜਾਂ ਆਪਾਂ ਇਹਦੀ ਕਮਾਈ ਖਾਂਦੇ ਹਾਂ, ਉਹ ਨਹੀਂ ਕੋਈ ਚੱਕਰ ਇਹੋ ਜਿਹਾ ਹੈਗਾ। ਉਹ ਤਾਂ ਐਂ ਆ ਵੀ ਆਪਾਂ ਨੂੰ ਕੱਲ੍ਹ ਵੀ ਦੱਸਿਆ ਸੀ ਮੈਂ ਤੁਹਾਨੂੰ ਵੀ ਆਪਾਂ ਨੂੰ ਹੈਗਾ ਜਾਨਵਰਾਂ ਦਾ ਪਿਆਰ, ਵੀ ਜਾਨਵਰ ਪੰਛੀ ਤੰਦਰੁਸਤ ਹੋਣੇ ਚਾਹੀਦੇ ਆ ਭਰਾਵਾਂ ਦੇ, ਬਸ ਹੋਰ ਨਹੀਂ ਗੱਲ ਕੁਛ ਬਾਈ। ਜ਼ਰੂਰ ਬਣਾਵਾਂਗੇ ਬਾਈ ਆਪਾਂ ਵੀਡੀਓ, ਪਾਣੀ 'ਤੇ ਵੀ ਬਣਾ ਦਾਂਗੇ, ਉਸ ਤੋਂ ਬਾਅਦ ਮਿੱਟੀ 'ਤੇ ਵੀ ਬਣਾਵਾਂਗੇ, ਮਿੱਟੀ ਜਿਹੜੀ ਪਾਉਣੀ ਆ, ਹੈ ਨਾ। ਅਤੇ ਆਹ ਮੇਰਾ ਭਰਾ ਫੈਂਸੀਆਂ ਵਾਲਾ ਬਾਈ ਨੇ ਜਿਹੜੇ ਨੇ ਕਮੈਂਟ ਕੀਤਾ ਸੀ ਤੇ ਸੁਣ ਲਈ ਮੇਰਾ ਵੀਰ ਬਣ ਕੇ, ਹੈਂ ਧਿਆਨ ਨਾਲ ਵੀਡੀਓ ਮੇਰੇ ਬਾਈ, ਅਤੇ ਉਸ ਹਿਸਾਬ ਨਾਲ ਤੇ ਇਹਦਾ ਇਲਾਜ ਕਰ ਲਈ। ਜੇ ਕਿਤੇ ਮੂੰਹ 'ਚ ਕੈਂਕਰ ਕੁੰਕਰ ਹੋ ਜੇ ਨਾ, ਜਿਵੇਂ ਮੂੰਹ 'ਚ ਵੀ ਹੋ ਜਾਂਦੀ ਜ਼ਹਿਰਬਾਦ, ਉਹਨੂੰ ਪਹਿਲਾਂ ਦੇਖੋ ਕੱਢਣ ਦੀ ਕੋਸ਼ਿਸ਼ ਕਰੋ, ਜੇ ਉਹ ਨਿਕਲਦਾ ਤਾਂ ਚਿੱਟਾ ਚਿੱਟਾ ਜਿਹੜਾ ਜੰਮਿਆ ਹੁੰਦੀ ਪਲਪ ਜੀ ਉਹ, ਅਤੇ ਫਟਕੜੀ ਵਾਲੇ ਪਾਣੀ ਨਾਲ ਸਾਫ਼ ਕਰ ਦਿਓ ਉਹਨੂੰ। ਫਟਕੜੀ ਵਾਲੇ ਪਾਣੀ ਨਾਲ ਸਾਫ਼ ਕਰਕੇ ਕੋਸ਼ਿਸ਼ ਕਰੋ ਨਿਕਲ ਜੇ। ਅਤੇ ਫਿਰ ਹਲਦੀ ਅਤੇ ਥੋੜ੍ਹਾ ਜਿਹਾ ਵਿੱਚ ਪਾ ਕੇ ਤੇਲ, ਉਹਨੂੰ ਕੜਕਾ ਲਓ ਅਤੇ ਫੰਘ ਨਾਲ ਲਾ ਦਿਓ ਉਹਦੇ ਗਲ 'ਚ ਬਈ, ਚਾਰ ਪੰਜ ਵਾਰੀ ਘੁਮਾ ਦਿਓ, ਜਿਵੇਂ ਮਧਾਣੀ ਘੁੰਮਦੀ ਹੁੰਦੀ ਐਂ ਉੱਧਰ ਨੂੰ ਜਾਂ ਉੱਧਰ ਨੂੰ ਪੰਜ ਚਾਰ ਵਾਰੀ ਘੁਮਾ ਦਿਓ, ਦੋ ਤਿੰਨ ਵਾਰੀ ਫੰਘ ਲਬੇੜ ਕੇ ਪਾ ਦਿਓ, ਲਾ ਦਿਓ। ਅਤੇ ਉਸ ਤੋਂ ਬਾਅਦ ਬਾਈ ਬੈਟਨੀਸੋਲ ਦਾ ਸੀਰਪ ਲੈ ਲਓ ਇੱਕ, ਲਿਕੁਇਡ ਹੁੰਦੀ ਆ, ਅਤੇ ਐਜਿਥਰੋਮਾਈਸਿਨ ਦਾ ਉਹ ਲੈ ਕੇ ਅਤੇ ਉਹਦੀਆਂ ਚਾਰ ਚਾਰ ਬੂੰਦਾਂ ਦੇ ਦਿਓ ਵੀਰੇ ਬਸ। ਉਹ ਐਂਟੀਬਾਇਓਟਿਕ ਹੀ ਹੁੰਦੀ, ਬਹੁਤ ਵਧੀਆ ਚੀਜ਼ ਆ। ਪੰਜ ਚਾਰ ਕੁ ਡੰਗ ਦੇਣ ਨਾਲ ਹੀ ਸਹੀ ਹੋ ਜਾਂਦਾ ਬੱਚਾ। ਬਾਕੀ ਖੁਸ਼ ਰਹੋ ਬਾਈ, ਕੋਈ ਚੱਕਰ ਨਹੀਂ, ਆਪਾਂ ਬਣਾਵਾਂਗੇ ਵੀਡੀਓ ਤੁਹਾਡੇ ਕਹਿਣ 'ਤੇ, ਕੋਈ ਚੱਕਰ ਨਹੀਂ। ਅਤੇ ਸਾਰੇ ਭਰਾਵਾਂ ਨੂੰ ਬਾਈ ਸਤਿ ਸ਼੍ਰੀ ਅਕਾਲ। ਅਤੇ ਆਹ ਬੱਚੇ ਦੱਸਿਓ ਦੇਖ ਕੇ ਬਾਈ ਕਿਵੇਂ ਲੱਗੇ ਆਪਣੇ, ਹੈਂ। ਸਤਿ ਸ਼੍ਰੀ ਅਕਾਲ ਬਾਈ।